ਥਾਣਾ ਫਤਿਹਗੜ੍ਹ ਚੂੜੀਆਂ ਦੀ ਪੁਲਿਸ ਵੱਲੋਂ ਵਧਾਈ ਗਈ ਸੁੱਰਖਿਆ। ਥਾਣੇ ਦੇ ਗੇਟ ਮੋਹਰੇ ਫਿੱਟ ਕੀਤੀ LMG। ਥਾਣੇ ਦੀਆਂ ਕੰਧਾਂ ਕੀਤੀਆਂ ਗਈਆਂ ਉੱਚੀਆਂ। ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਰੋਕਣ ਲਈ ਵਧਾਈ ਗਈ ਹੈ ਸੁੱਰਖਿਆ, ਕਿਹਾ SHO ਕਿਰਨਦੀਪ ਸਿੰਘ ਨੇ। ਪੰਜਾਬ ਪੁਲਿਸ ਦੇ DGP ਅਤੇ SSP Batala ਦੇ ਦਿਸ਼ਾ ਨਿਰਦੇਸ਼ਾਂ ਉੱਪਰ ਥਾਣਾ ਫਤਿਹਗੜ੍ਹ ਚੂੜੀਆਂ ਦੀ ਸੁੱਰਖਿਆ ਵਧਾ ਦਿੱਤੀ ਗਈ ਹੈ। ਥਾਣੇ ਦੀ ਸੁੱਰਖਿਆ ਦੇ ਮੱਦੇਨਜ਼ਰ ਥਾਣਾ ਫਤਿਹਗੜ੍ਹ ਚੂੜੀਆਂ ਦੇ ਗੇਟ ਦੇ ਸਾਹਮਣੇ ਪੁਲਿਸ ਵੱਲੋਂ ਆਪਣੀ ਗੱਡੀ ਉੱਪਰ ਪੱਕੀ ਹੀ LMG fit ਕਰ ਦਿੱਤੀ ਗਈ ਹੈ ਅਤੇ ਇਸ ਤੋਂ ਇਲਾਵਾ ਥਾਣੇ ਦੀਆਂ ਕੰਧਾਂ ਜੋ ਕਿ ਪਿਛਲੇ ਕਈ ਸਾਲਾਂ ਤੋਂ ਢਹਿ ਢੇਰੀ ਹੋ ਗਈਆਂ ਸਨ, ਉਹਨਾਂ ਨੂੰ ਦੁਬਾਰਾ ਨਵੇਂ ਸਿਰੇ ਤੋਂ ਬਣਾ ਕੇ ਉੱਚਾ ਕੀਤਾ ਜਾ ਰਿਹਾ ਹੈ। ਇਸ ਸੰਬੰਧੀ ਫਤਿਹਗੜ੍ਹ ਚੂੜੀਆਂ ਦੇ SHO ਕਿਰਨਦੀਪ ਸਿੰਘ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਪੁਲਿਸ ਦੇ ਉੱਚ ਅਫਸਰਾਂ ਦੀਆਂ ਹਦਾਇਤਾਂ ਉੱਪਰ ਸੁੱਰਖਿਆ ਵਧਾਈ ਗਈ ਹੈ ਤਾਂ ਜੋ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਵਾਪਰਨ ਤੋਂ ਰੋਕਿਆ ਜਾ ਸਕੇ। ਉਹਨਾਂ ਨੇ ਸ਼ਰਾਰਤੀ ਅਨਸਰਾਂ ਨੂੰ ਤਾੜਨਾ ਕਰਦੇ ਹੋਏ ਕਿਹਾ ਕਿ ਅਗਰ ਕਿਸੇ ਨੇ ਵੀ ਕੋਈ ਸ਼ਰਾਰਤ ਕੀਤੀ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ।
ਫਤਿਹਗੜ੍ਹ ਚੂੜੀਆਂ ਦੇ ਥਾਣੇ ਦੇ ਬਾਹਰ DGP ਦੇ ਹੁਕਮਾਂ ਦੇ ਨਾਲ ਜਿਹੜੀ ਸੁੱਰਖਿਆ ਜਿਹੜੀ ਆ ਉਹ ਕਾਫੀ ਵਧਾ ਦਿੱਤੀ ਗਈ ਹੈ। ਥਾਣੇ ਦੇ ਚਾਰ ਚੁਫੇਰੇ ਜਿਹੜੀਆਂ ਥਾਣੇ ਦੀਆਂ ਤੁਹਾਨੂੰ ਦਿਖਾਉਂਦੇ ਆ ਤਸਵੀਰਾਂ ਕਿ ਥਾਣੇ ਦੇ ਬਾਹਰ-ਬਾਹਰ ਜਿਹੜੀਆਂ ਪੁਲਿਸ ਸਟੇਸ਼ਨ ਦੀਆਂ ਫਤਿਹਗੜ੍ਹ ਚੂੜੀਆਂ ਦੀਆਂ ਕੰਧਾਂ ਸੀਗੀਆਂ, ਉਹ ਪਹਿਲਾਂ ਕਾਫੀ ਛੋਟੀਆਂ ਸੀ ਅਤੇ ਹੁਣ ਆਹ ਦੇਖੋ ਇੱਥੇ ਮਿਸਤਰੀ ਲਗਾਏ ਨੇ ਤੇ ਇਹ ਕੰਧਾਂ ਜਿਹੜੀਆਂ ਵਾ ਉੱਚੀਆਂ ਕੀਤੀਆਂ ਜਾ ਰਹੀਆਂ ਵਾ ਥਾਣੇ ਦੀ ਸੁੱਰਖਿਆ ਨੂੰ ਲੈ ਕੇ। ਤੇ ਦੂਸਰੇ ਪਾਸੇ ਇੱਥੇ ਬੈਰੀਕੇਡਿੰਗ ਵੀ ਕੀਤੀ ਗਈ ਹੈ। ਪੁਲਿਸ ਸਟੇਸ਼ਨ ਫਤਿਹਗੜ੍ਹ ਚੂੜੀਆਂ ਦੇ ਬਾਹਰ ਜਿਹੜੀ ਸੁੱਰਖਿਆ ਕਾਫੀ ਵਧਾ ਦਿੱਤੀ ਗਈ ਆ। 24 ਘੰਟੇ ਜਿਹੜੀ ਆ ਇੱਕ ਪੁਲਿਸ ਦੀ ਗੱਡੀ ਜਿਹੜੀ ਆ ਉਹ ਇੱਥੇ ਤੈਨਾਤ ਰਹਿੰਦੀ ਆ, ਜਿਹਦੇ ਪੁਲਿਸ ਦੇ ਉੱਤੇ ਮੁਲਾਜ਼ਮ ਵੀ ਤੈਨਾਤ ਨੇ। ਤੁਹਾਨੂੰ ਦਿਖਾਉਂਦੇ ਆ ਤਸਵੀਰਾਂ ਕਿ ਗੱਡੀ ਦੇ ਉੱਪਰ LMG gun ਵੀ ਫਿੱਟ ਕੀਤੀ ਆ, ਜਿਸ ਤੇ ਜਿਹੜੇ ਪੁਲਿਸ ਦੇ ਜਵਾਨ ਨੇ ਉਹ ਹਮੇਸ਼ਾ ਇੱਥੇ 24 ਘੰਟੇ ਤੈਨਾਤ ਰਹਿੰਦੇ ਨੇ ਥਾਣੇ ਦੀ ਸੁੱਰਖਿਆ ਨੂੰ ਲੈ ਕੇ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਫਤਿਹਗੜ੍ਹ ਚੂੜੀਆਂ ਪੁਲਿਸ ਸਟੇਸ਼ਨ ਦੇ ਸਾਹਮਣੇ ਚਾਰ ਮੁਲਾਜ਼ਮ, ਗੱਡੀ ਅਤੇ ਗੱਡੀ ਦੇ ਉੱਪਰ ਫਿੱਟ LMG, ਜਿਸ ਨੂੰ ਹਮੇਸ਼ਾ ਤਿਆਰ ਬਰ ਤਿਆਰ ਜਿਹੜੇ ਪੁਲਿਸ ਮੁਲਾਜ਼ਮ ਨੇ ਇੱਥੇ ਖੜੇ ਦਿਖਾਈ ਦੇਣਗੇ। ਅਤੇ ਪੁਲਿਸ ਦੀ ਸੁੱਰਖਿਆ ਦੇ ਅਧੀਨ ਹੀ ਇੱਥੇ ਪੁਲਿਸ ਸਟੇਸ਼ਨ ਦੇ ਚਾਰ ਦੀਵਾਰੀ ਆ, ਉਹਨੂੰ ਵੀ ਉੱਚੀਆਂ ਕੀਤਾ ਜਾ ਰਿਹਾ। ਕੰਧਾਂ ਜਿਹੜੀਆਂ ਨੇ ਕਾਫੀ ਥਾਣੇ ਦੀਆਂ ਉੱਚੀਆਂ ਕੀਤੀਆਂ ਗਈਆਂ ਨੇ। ਤੁਹਾਨੂੰ ਦੱਸ ਦਈਏ ਕਿ ਬੀਤੇ ਕੁਝ ਦਿਨ ਪਹਿਲਾਂ ਥਾਣਾ ਅਜਨਾਲਾ ਦੇ ਬਾਹਰ ਵੀ ਕੁਝ ਵਿਸਫੋਟਕ ਸਮਾਨ ਮਿਲਿਆ ਸੀ। ਉਸ ਤੋਂ ਬਾਅਦ ਥਾਣਾ ਜਿਹੜਾ ਮਜੀਠਾ ਸੀ, ਉੱਥੇ ਵੀ ਉਸ ਦੇ ਬਾਹਰ ਕੋਈ ਵਿਸਫੋਟਕ ਟਾਈਪ ਚੀਜ਼ ਜਿਹੜੀ ਫਟੀ ਸੀ, ਜਿਸ ਨੂੰ ਬਾਅਦ ਚ ਪੁਲਿਸ ਨੇ ਖੰਡਨ ਕੀਤਾ ਸੀ ਕਿ ਇਹ ਕਿਸੇ ਗੱਡੀ ਦਾ ਟਾਇਰ ਫਟਿਆ, ਜਿਸ ਦਾ ਇਹ ਧਮਾਕਾ ਹੋਇਆ। ਅਤੇ ਇਸ ਦੇ ਚੱਲਦਿਆਂ ਹੀ ਥਾਣਾ ਫਤਿਹਗੜ੍ਹ ਚੂੜੀਆਂ ਦੀ ਵੀ ਸੁੱਰਖਿਆ ਜਿਹੜੀ ਕਾਫੀ ਇੱਥੇ ਵਧਾਈ ਗਈ ਹੈ ਥਾਣੇ ਦੇ। ਤੇ ਹਮੇਸ਼ਾ ਹੀ ਕਾਫੀ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਥਾਣੇ ਦੇ ਮੇਨ ਗੇਟ ਦੇ ਬਾਹਰ ਹਮੇਸ਼ਾ ਹੀ ਪੁਲਿਸ ਦੇ ਜਵਾਨ LMG ਦੇ ਨਾਲ ਹਮੇਸ਼ਾ ਹੀ ਚੌਕਸ ਦਿਖਾਈ ਦਿੰਦੇ ਨੇ, ਮੁਸਤੈਦੀ ਕਰਦੇ ਦਿਖਾਈ ਦਿੰਦੇ ਨੇ ਤੇ ਥਾਣੇ ਦੀਆਂ ਦੀਵਾਰਾਂ ਵੀ ਉੱਚੀਆਂ ਕੀਤੀਆਂ ਜਾ ਰਹੀਆਂ। ਥਾਣੇ ਦੇ ਦੋਵੇਂ ਪਾਸੇ ਬੈਰੀਕੇਡਿੰਗ ਵੀ ਕੀਤੀ ਗਈ ਹੈ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ। ਵੱਖ-ਵੱਖ ਮੁਲਾਜ਼ਮਾਂ ਨਾਲ ਗੱਲਬਾਤ ਕਰਦੇ ਹਾਂ। ਥਾਣੇ ਦੇ ਬਾਹਰ, ਪੁਲਿਸ ਸਟੇਸ਼ਨ ਫਤਿਹਗੜ੍ਹ ਚੂੜੀਆਂ ਦੇ ਬਾਹਰ ਗੱਡੀ ਜਿਹੜੀ ਤੈਨਾਤ ਰਹਿੰਦੀ ਹੈ, ਜਿਸ ਦੇ ਉੱਪਰ LMG gun ਹਮੇਸ਼ਾ ਹੀ ਫਿੱਟ ਕਰਕੇ ਮੁਲਾਜ਼ਮ ਜਿਹੜੇ ਇੱਥੇ ਪਹਿਰਾ ਦਿੰਦੇ ਨੇ, ਮੁਸਤੈਦੀ ਵਰਤੀ ਜਾ ਰਹੀ ਹੈ। ਗੱਲਬਾਤ ਕਰਦੇ ਹਾਂ ਇੱਥੇ ਤੈਨਾਤ ਮੁਲਾਜ਼ਮਾਂ ਨਾਲ ਕਿ ਉਹ ਕਿਸ ਦਿਨ ਤੋਂ ਅਤੇ ਕਿਉਂ ਇਹ ਜਿਹੜੀ ਆ, ਪਹਿਲਾਂ ਇੱਥੇ ਗੱਡੀ ਨਹੀਂ ਖੜੀ ਰਹਿੰਦੀ ਸੀ, ਹੁਣ ਇੱਥੇ ਸੁਰੱਖਿਆ ਜੋ ਵਧਾਈ ਆ ਉਸ ਕਾਰਨ ਖੜੀ ਰਹਿੰਦੀ ਆ। ਕੀ ਹੈ ਸਾਰਾ ਮਾਮਲਾ ਜੀ? ਪਹਿਲਾਂ ਵੀ ਇੱਥੇ ਪੁਲਿਸ ਸਟੇਸ਼ਨ ਦੇ ਬਾਹਰ ਅਸੀਂ ਦੇਖਦੇ ਸੀ ਵੀ ਗੱਡੀ ਇਹ ਨਹੀਂ ਸੀ ਖੜੀ ਰਹਿੰਦੀ, ਹੁਣ ਇੱਥੇ ਗੱਡੀ ਖੜੀ ਰਹਿੰਦੀ। ਕੀ ਆ ਮਾਮਲਾ ਜੀ?
ਇਹ ਅਫਸਰਾਂ ਦੇ ਹੁਕਮ ਦੇ ਮੁਤਾਬਕ ਆ, ਸੁਰੱਖਿਆ ਨੂੰ ਮੱਦੇ ਨਜ਼ਰ ਰੱਖਦੇ ਹੋਏ ਇਹ LMG ਲਾਈ ਹੈ ਜੀ।
ਇਹ ਦਿਨ ਰਾਤ ਇੱਥੇ ਗੱਡੀ ਤੇ ਮੁਲਾਜ਼ਮ ਤੈਨਾਤ ਰਹਿੰਦੇ ਆ?
24 ਘੰਟੇ ਰਹਿੰਦੇ ਜੀ, 24 ਘੰਟੇ।
ਡਿਊਟੀ ਬਦਲਦੀ ਰਹਿੰਦੀ ਹੈ?
ਹਾਂਜੀ, ਡਿਊਟੀ ਮੁਲਾਜ਼ਮਾਂ ਦੀ ਬਦਲਦੀ ਰਹਿੰਦੀ ਹੈ, 24 ਘੰਟੇ ਇੱਥੇ ਤਾਇਨਾਤ ਰਹਿੰਦੀ ਹੈ ਜੀ ਗੱਡੀ ਇੱਥੇ।
ਗੁਰਦੇਵ ਸਿੰਘ ਜੀ, ਫਿਰ ਕਿੰਨੇ ਤੋਂ ਕਿੰਨੇ ਡਿਊਟੀ ਤੁਹਾਡੀ ਇੱਥੇ?
ਸਵੇਰੇ 8 ਤੋਂ ਲੈ ਕੇ ਤੇ ਸ਼ਾਮ ਦੇ 8 ਵਜੇ ਤੱਕ, ਰਾਤ ਦੇ 8 ਵਜੇ ਤੱਕ।
ਹਾਂਜੀ?
ਸਵੇਰ ਦੇ 8 ਵਜੇ ਤੋਂ ਲੈ ਕੇ ਰਾਤ ਦੇ 8 ਵਜੇ ਤੱਕ ਹੈ ਜੀ।
ਗਨ ਚੈੱਕ ਵੀ ਕੀਤੀ ਆ?
ਹਾਂਜੀ।
ਗਨ ਚੈੱਕ ਕੀਤੀ ਗਨ?
ਚੈੱਕ ਕੀਤੀ ਹੈ ਜੀ, ਬਿਲਕੁਲ ਸਰ।
ਮੰਨ ਲਓ ਜੇ ਕੋਈ ਘਟਨਾ ਵਾਪਰਦੀ, ਤਾੜ ਤਾੜ ਚੱਲਣਗੀਆਂ?
ਹਾਂ, ਚੱਲਣਗੇ, ਚੱਲਣਗੇ ਜੀ, ਬਿਲਕੁਲ।
ਹੈਂ?
ਚੱਲਣਗੇ ਜੀ, ਬਿਲਕੁਲ।
ਸਾਡੇ ਨਾਲ ਮੌਜੂਦ ਨੇ ਫਤਿਹਗੜ੍ਹ ਚੂੜੀਆਂ ਦੇ SHO ਕਿਰਨਦੀਪ ਸਿੰਘ। ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿ ਜਿਹੜੀ ਅਚਾਨਕ ਫਤਿਹਗੜ੍ਹ ਚੂੜੀਆਂ ਦੀ ਜਿਹੜੀ ਸੁਰੱਖਿਆ ਥਾਣੇ ਦੀ ਉਹ ਕਿਉਂ ਵਧਾਈ ਗਈ ਹੈ। ਫਤਿਹਗੜ੍ਹ ਚੂੜੀਆਂ ਗੇਟ ਦੇ ਅੱਗੇ ਇੱਕ ਗੱਡੀ ਵੀ ਲੱਗੀ ਹੈ, ਉੱਤੇ LMG ਆ, ਥਾਣੇ ਦੀਆਂ ਕੰਧਾਂ ਵੀ ਜਿਹੜੀਆਂ ਉੱਚੀਆਂ ਕੀਤੀਆਂ ਜਾ ਰਹੀਆਂ, ਕੀ ਕਾਰਨ ਹੈ? ਹਾਂਜੀ ਸਰ, ਅਚਾਨਕ ਕੀ ਲੋੜ ਪੈ ਗਈ ਥਾਣੇ ਦੀ ਇਹ ਸਾਰਾ ਕੁਝ ਕਰਨ ਦੀ ਜੀ? ਗੱਡੀ ਵੀ ਲੱਗੀ ਆ, ਕੰਧਾਂ ਵੀ ਜਿਹੜੀਆਂ ਉੱਚੀਆਂ ਕੀਤੀਆਂ ਜਾ ਰਹੀਆਂ।
ਇਹ ਜੀ ਸੀਨੀਅਰ ਅਫਸਰਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਚੌਕਸੀ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਇਹ ਸਾਰੇ ਜਿਹੜੇ ਉਪਰਾਲੇ ਕੀਤੇ ਗਏ ਨੇ ਕਿ ਥਾਣੇ ਦੀ ਵੀ ਜਿਹੜੀ ਹੈ ਸੁਰੱਖਿਆ ਜਿਹੜੀ ਆ ਮਜ਼ਬੂਤ ਕੀਤੀ ਗਈ ਹੈ ਤੇ ਇਸ ਤੋਂ ਇਲਾਵਾ ਇਲਾਕੇ ਦੇ ਵਿੱਚ ਵੀ ਜਿਹੜਾ ਮਜ਼ਬੂਤ ਕੰਟਰੋਲ ਜਿਹੜਾ ਵਾ ਉਹ ਰੱਖਿਆ ਜਾਊਗਾ ਤਾਂ ਜੋ ਕੋਈ ਵੀ ਮਾੜਾ ਅਨਸਰ ਜਿਹੜਾ ਵਾ ਸਿਰ ਨਾ ਚੁੱਕ ਸਕੇ।
ਇਹਦਾ ਕੋਈ ਖਾਸ ਰੀਜਨ ਜੀ?
ਕੋਈ ਖਾਸ ਰੀਜ਼ਨ ਨਹੀਂ ਹੈ ਜੀ, ਬਿਲਕੁਲ ਰੂਟੀਨ ਦੀ ਜਿਹੜੀ ਆ, ਜਿਹੜੀਆਂ ਹਦਾਇਤਾਂ ਅਫਸਰਾਂ ਵੱਲੋਂ ਆਉਂਦੀਆਂ ਨੇ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਸਾਰਾ ਕਰਵਾਇਆ ਜਾ ਰਿਹਾ ਜੀ।
ਸਰ, ਤੁਹਾਡੇ ਤੋਂ ਪਹਿਲਾਂ ਵੀ ਕਈ SHO ਆਏ, ਕਈ ਇੱਥੋਂ ਗਏ ਤੇ ਫਤਿਹਗੜ੍ਹ ਚੂੜੀਆਂ ਦੀਆਂ ਦਹਾਕੇ ਤੋਂ ਹੀ ਕੰਧਾਂ ਜਿਹੜੀਆਂ ਸੀਗੀਆਂ ਥਾਣੇ ਦੀਆਂ, ਇਹ ਕਾਫੀ ਜਿਹੜੀਆਂ ਟੁੱਟੀਆਂ ਭੱਜੀਆਂ ਸੀ, ਇੱਕਦਮ ਜਿਹੜੀ ਇਹਨਾਂ ਨੂੰ ਕੰਧਾਂ ਨੂੰ ਉੱਚੀਆਂ ਕੀਤਾ ਜਾ ਰਿਹਾ।
ਇਹ ਬਿਲਕੁਲ ਜੀ, ਪਹਿਲਾਂ ਸੀਗੀਆਂ, ਮਤਲਬ ਕੰਧਾਂ ਸੀਗੀਆਂ, ਬਟ ਉਹ ਕਿਸੇ ਵਜ੍ਹਾ ਕਰਕੇ ਜਿਵੇਂ ਕੰਧ ਡਿੱਗ ਗਈ ਸੀ, ਉਹਨਾਂ ਨੂੰ ਰੈਨੋਵੇਟ ਕੀਤਾ ਗਿਆ ਜੀ। ਤੇ ਬਾਕੀ ਚਲੋ ਜੋ ਅਫਸਰਾਂ ਦੇ ਦਿਸ਼ਾ ਨਿਰਦੇਸ਼ ਨੇ, ਕੰਧਾਂ ਵੀ ਉੱਚੀਆਂ ਕੀਤੀਆਂ ਗਈਆਂ ਨੇ ਤੇ ਸੁਰੱਖਿਆ ਨੂੰ ਮੱਦੇ ਰੱਖਦੇ ਹੋਏ ਸਾਰਾ ਕੁਝ ਕੀਤਾ ਗਿਆ ਜੀ।
ਹਾਂ, ਇੱਕ ਗੱਡੀ ਵੀ ਪੁਲਿਸ ਦੀ ਤੈਨਾਤ ਰਹਿੰਦੀ ਹੈ, LMG ਮੁਲਾਜ਼ਮ ਇੱਥੇ 24 ਘੰਟੇ ਤੈਨਾਤ ਰਹਿੰਦੇ ਆ।
ਬਿਲਕੁਲ ਜੀ, ਬਿਲਕੁਲ। ਥਾਣੇ ਦੇ ਬਾਹਰ ਵੀ, ਆਪਣਾ ਫਰੰਟ ਤੇ ਵੀ, ਬੈਕ ਸਾਈਡ ਤੇ ਵੀ, ਸਾਰੇ ਪਾਸੇ ਜਿਵੇਂ ਸਾਡੇ ਸੰਤਰੀ ਜਿਹੜੇ ਆ, ਮਤਲਬ ਥਾਣੇ ਦੀ ਬਿਲਡਿੰਗ ਤੇ ਵੀ ਤਾਇਨਾਤ ਨੇ, ਪੂਰੇ ਚੌਕਸ ਨੇ, ਅਲਰਟ ਨੇ ਤੇ ਬਿਲਕੁਲ ਜੀ, ਇਹੀ ਸਰ।
ਖਾਸ ਕਹਿਣਾ ਚਾਹੋਗੇ ਲੋਕਾਂ ਨੂੰ?
ਬਿਲਕੁਲ ਜੀ, ਪਬਲਿਕ ਪੁਲਿਸ ਦਾ ਸਹਿਯੋਗ ਦੇਵੇ ਤੇ ਪੁਲਿਸ ਜਿਹੜੀ ਆ ਲੋਕਾਂ ਦੀ ਸੇਵਾ ਲਈ ਵਚਨਬੱਧ ਆ ਜੀ ਤੇ ਮਾੜੇ ਅਨਸਰਾਂ ਤੇ ਜਿਹੜਾ ਵਾ ਸਖਤੀ ਨਾਲ ਉਹਨਾਂ ਨੂੰ ਜਿਹੜਾ ਉਹਨਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ ਤੇ ਮਾੜੇ ਅਨਸਰਾਂ ਨੂੰ ਬਖਸ਼ਿਆ ਨਹੀਂ ਜਾਊਗਾ।
ਇਸ ਜੀ ਫਤਿਹਗੜ੍ਹ ਚੂੜੀਆਂ ਦੇ SHO ਕਿਰਨਦੀਪ ਸਿੰਘ, ਜਿਨ੍ਹਾਂ ਦਾ ਕਹਿਣਾ ਹੈ ਕਿ ਅਫਸਰਾਂ ਦੇ ਹੁਕਮ ਨਾਲ, ਪੰਜਾਬ ਪੁਲਿਸ ਦੇ ਜਿਹੜੇ ਉੱਚ ਅਧਿਕਾਰੀ ਨੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਨੂੰ ਮੁੱਖ ਰੱਖਦਿਆਂ ਫਤਿਹਗੜ੍ਹ ਚੂੜੀਆਂ ਥਾਣੇ ਦੀ ਜਿਹੜੀ ਆ ਚੌਕਸੀ ਸੁੱਰਖਿਆ ਜਿਹੜੀ ਆ ਉਹ ਵਧਾਈ ਗਈ ਹੈ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ। ਥਾਣੇ ਦੇ ਮੋਹਰੇ ਵੀ, ਗੇਟ ਦੇ ਮੋਹਰੇ ਵੀ ਗੱਡੀ ਖੜੀ ਰਹਿੰਦੀ ਹੈ, ਉੱਤੇ ਗੰਨ ਨੇ। ਥਾਣੇ ਦੀਆਂ ਜਿਹੜੀਆਂ ਕੰਧਾਂ ਉਹ ਵੀ ਉੱਚੀਆਂ ਕੀਤੀਆਂ ਜਾਏ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ। ਮੇਰੇ ਨਾਲ Epunjab tv ਦੀ ਟੀਮ, ਧਰਮਿੰਦਰ ਸਿੰਘ ਬਾਠ, Epunjab tv, ਫਤਿਹਗੜ੍ਹ ਚੂੜੀਆਂ।